ਕੋਈ ਵੀ ਆਪਾਂ ਕਹਿ ਸਕਦੇ ਕਲੇਸ਼ ਹੋ ਗਿਆ, ਲੜਾਈ ਹੋ ਗਈ, ਉਹਨੂੰ ਸੌਣ ਤੋਂ ਪਹਿਲੇ ਨਿਪਟਾ ਲੈਣਾ ਚਾਹੀਦਾ।
ਹੂੰ।
ਇੱਕ ਦੂਜੇ ਦੇ ਨਾਲ ਸਲਾਹ ਕਰਕੇ ਫਿਰ ਸੌਣਾ ਚਾਹੀਦਾ।
ਲੇਕਿਨ ਇਹ ਹੁੰਦਾ ਨਹੀਂ ਅੱਜ ਕੱਲ੍ਹ ਇਹ ਇੱਦਾਂ।
ਇਹ ਸਿੱਖਣਾ ਪਏਗਾ ਸਾਨੂੰ, ਕਿਉਂਕਿ ਜੋ ਅਸੀਂ ਸ਼ਾਮ ਨੂੰ ਕਰਦੇ ਹਾਂ ਉਹੀ ਸਾਨੂੰ ਸਵੇਰ ਨੂੰ ਮਿਲਦਾ। ਜਿਵੇਂ ਦਾ ਅਸੀਂ ਸ਼ਾਮ ਨੂੰ ਆਪਣਾ ਸਮਾਂ ਬਤੀਤ ਕਰਾਂਗੇ, ਉਹੋ ਜਿਹਾ ਸਵੇਰ ਨੂੰ ਹੋਏਗਾ। ਹੁਣ ਮੈਡੀਟੇਸ਼ਨ ਦੀ ਗੱਲ ਆ, ਮੈਡੀਟੇਸ਼ਨ ਜਦੋਂ ਸਾਰਾ ਸੰਸਾਰ ਸੁੱਤਾ ਪਿਆ, ਇੱਥੋਂ ਤੱਕ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਗ੍ਰੰਥੀ ਸਿੰਘ ਵੀ ਸੁੱਤਾ ਪਿਆ, ਉਦੋਂ ਮੈਡੀਟੇਸ਼ਨ ਕਰਨੀ ਚਾਹੀਦੀ ਹੈ, ਕਿਉਂਕਿ ਗ੍ਰੰਥੀ ਸਿੰਘ ਦੀ ਸੇਵਾ ਲਗਭਗ ਸਾਢੇ ਤਿੰਨ ਵਜੇ ਸਵੇਰੇ ਸ਼ੁਰੂ ਹੋ ਜਾਂਦੀ ਹੈ।
ਹੂੰ
ਸੋ ਉਹ ਆਨੰਦਮਈ ਸਮਾਂ ਜਿਹੜਾ ਸਾਨੂੰ ਕਿਸੇ ਵੀ ਹੱਦ ਤੱਕ ਸਮੇਟਣਾ ਚਾਹੀਦਾ। ਸਿੱਖਾਂ ਦੇ ਅੰਦਰ ਤੇ ਭੁੱਖ ਹੁੰਦੀ ਹੈ ਵੀ ਭਾਈ ਉੱਠਣਾ, ਹਰ ਧਰਮ ਦੇ ਵਿੱਚ, ਚਾਹੇ ਹਿੰਦੂ ਹੈ, ਕ੍ਰਿਸਚਨ ਹੈ, ਮੁਸਲਮਾਨ ਹੈ, ਸਿੱਖ ਹੈ, ਜੈਨ ਧਰਮ ਹੈ, ਬੁੱਧ ਧਰਮ ਹੈ, ਬਹੁਤ ਮਹਾਨਤਾ ਦਿੱਤੀ ਹੈ।
ਹੂੰ
ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ
ਸਾਰੇ ਤੜਕਸਾਰ ਉੱਠਦੇ ਨੇ।
ਸਾਰਿਆਂ ਨੂੰ ਹਦਾਇਤ ਹੈ ਔਰ ਉੱਠਦੇ ਵੀ ਆ। ਹੁਣ ਅਣਜਾਣਪੁਣੇ ਦੇ ਵਿੱਚ ਬਹੁਤ ਵੱਡੀਆਂ ਇੱਕ ਗਲਤੀਆਂ ਹੋ ਜਾਂਦੀਆਂ ਸਾਡੇ ਸਤਿਕਾਰਯੋਗ ਪ੍ਰਚਾਰਕਾਂ ਕੋਲੋਂ, ਕਦੀ ਵੀ ਖੁੱਲ੍ਹ ਨਹੀਂ ਹੋ ਸਕਦੀ। ਜਿਵੇਂ ਬੱਚੇ ਆ, ਸਕੂਲ ਟਾਈਮਿੰਗ ਗਰਮੀਆਂ 'ਚ ਅੱਠ ਵਜੇ, ਸਾਢੇ ਸੱਤ ਵਜੇ, ਜੇ ਪੰਜ ਮਿੰਟ ਵੀ ਲੇਟ ਹੋ ਜਾਂਦੇ ਆ ਤੇ ਪ੍ਰਿੰਸੀਪਲ ਕਹਿੰਦਾ ਵੀ ਆ ਜਾਓ ਲਾਈਨ 'ਚ, ਸਿੱਧੇ ਹੋ ਜਾਓ, ਇੱਧਰ ਆ ਜਾਓ, ਪਹਿਲੇ ਤੁਹਾਡੇ ਮਾਂ-ਬਾਪ ਨੂੰ ਫੋਨ ਲਾਈਏ, ਗੱਲਬਾਤ ਕਰੀਏ, ਫੇਰ ਤੁਹਾਨੂੰ ਅੰਦਰ ਵਾੜਦੇ ਹਾਂ।
ਹੂੰ ਹੂੰ, ਵੀ ਲੇਟ ਕਿਵੇਂ ਹੋ ਗਏ ਤੁਸੀਂ?
ਤੁਸੀਂ ਬੈਂਕ ਜਾਂਦੇ ਆ, ਦਸ ਵਜੇ ਤੋਂ ਪਹਿਲੇ ਗਏ, ਨੋ ਐਂਟਰੀ, ਦੁਪਹਿਰਾਂ ਦੇ ਚਾਰ ਵਜੇ ਤੋਂ ਬਾਅਦ ਗਏ, ਨੋ ਐਂਟਰੀ। ਹਰ ਇੰਸਟੀਟਿਊਸ਼ਨ ਦੇ ਆਪਣੇ ਕਾਨੂੰਨ ਆ, ਲੇਕਿਨ ਪਰਮਾਤਮਾ ਦਾ ਜੋ ਘਰ ਹੈ, ਜੋ ਦਰਵਾਜ਼ਾ ਆ, ਜੋ ਅਸੀਂ ਅਰਦਾਸ ਕਰਦੇ ਹਾਂ ਵੀ ਮਹਾਰਾਜ ਆਹ ਸਾਡੀ ਫਰਿਆਦ ਸੁਣੋ, ਆਹ ਸਾਡਾ ਕੰਮ ਹੋਣਾ ਚਾਹੀਦਾ, ਉਹਦੇ ਦਰਵਾਜ਼ੇ ਖੁੱਲ੍ਹਦੇ ਆ ਬਾਰਾਂ ਵਜੇ ਤੋਂ ਲੈ ਕੇ ਸਵੇਰ ਦੇ ਚਾਰ ਵਜੇ ਤੱਕ।
ਹੂੰ
ਅੰਮ੍ਰਿਤ ਵੇਲੇ ਅੱਧਾ ਘੰਟਾ ਮੈਡੀਟੇਸ਼ਨ ਕਰਨੀ, ਸਿਮਰਨ ਕਰਨਾ, ਦਿਨੇ ਤੁਸੀਂ ਭਾਵੇਂ ਬਾਰਾਂ ਘੰਟੇ ਕਰ ਲਓ, ਉਹਨਾਂ ਦੋਨਾਂ ਦਾ ਆਪਸ 'ਚ ਮੁਕਾਬਲਾ ਨਹੀਂ ਹੋ ਸਕਦਾ। ਜੋ ਮਸਤੀ ਹੈ, ਜੋ ਸਰੂਰ ਹੈ, ਬੇਇੰਤਹਾ,
ਹੂੰ
ਉਹ ਦੁਨੀਆ ਹੀ ਵੱਖਰੀ ਹੈ। ਇਸ ਕਰਕੇ ਸਮੇਂ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ। ਸਿੱਖਣਾ ਪਏਗਾ ਸਾਨੂੰ ਕਿ ਭਾਈ ਆਹ ਕੰਮ ਇਸੇ ਟਾਈਮ ਹੀ ਹੋਣਾ।
ਅੱਛਾ, ਇੱਕ ਤੁਹਾਡੇ ਟਾਈਮ ਤੋਂ ਗੱਲ ਚੇਤੇ ਆ ਗਈ, ਕਹਿੰਦੇ ਨੇ ਕਿ ਜ਼ਿਆਦਾਤਰ ਜਿਹੜੇ ਵਿਆਹ ਹੋਏ ਨੇ ਨਾ ਮਰਦ ਨੇ, ਕਹਿ ਲਓ ਬਹੁਤ ਜ਼ਿਆਦਾ ਟੈਨਸ਼ਨ 'ਚ ਤਾਂ ਹੈਗੇ ਹੈਗੇ ਨੇ, ਕਈਆਂ ਨੂੰ ਨਾ ਫਿਜ਼ੀਕਲੀ ਵੀ ਬਹੁਤ ਚੈਲੰਜਸ ਨੇ ਜਿਹੜੇ ਉਹ ਫੇਸ ਕਰਨੇ ਪੈਂਦੇ ਨੇ। ਖਾਸ ਕਰਕੇ ਜਿਵੇਂ ਤੁਸੀਂ ਗੱਲ ਕਰਦੇ ਹੋ ਮਰਦਾਨਗੀ ਦੀ ਗੱਲ ਕਰ ਲਈਏ ਆਪਾਂ, ਨੌਜਵਾਨ ਕਈ ਅਜਿਹੇ ਨੇ ਜਿਹਨਾਂ ਦਾ ਧਿਆਨ ਨਹੀਂ ਹੁੰਦਾ ਹੈਗਾ, ਆਪਣੀ ਸਰੀਰ ਦੇ ਵੱਲ ਵੀ ਧਿਆਨ ਨਹੀਂ ਹੁੰਦਾ ਹੈਗਾ ਔਰ ਫਿਜ਼ੀਕਲ ਐਕਟੀਵਿਟੀਜ਼ ਦੇ ਵੱਲ ਵੀ ਧਿਆਨ ਨਹੀਂ ਹੁੰਦਾ ਹੈਗਾ ਉਹਨਾਂ ਦਾ ਨਾ, ਵੀ ਅਸੀਂ ਕੋਈ ਐਕਟੀਵਿਟੀ ਅਜਿਹੀ ਕਰੀਏ ਵੀ ਅਸੀਂ ਐਕਟਿਵ ਰਹੀਏ। ਉਹ ਉਹਨਾਂ ਦੇ ਵਿਆਹੁਤਾ ਜਿਹੜਾ ਪਰਿਵਾਰ ਕਹਿ ਲਓ ਜਾਂ ਉਹ ਸਮਾਂ ਕਹਿ ਲਓ, ਉਹ ਸਾਰਾ ਤਹਿਸ ਨਹਿਸ ਹੋ ਜਾਂਦਾ ਆ। ਉਹ ਵੀ ਇਹਦੇ ਕਰਕੇ ਹੀ ਹੁੰਦਾ ਵੀ ਸਾਡਾ ਧਿਆਨ ਹੀ ਨਹੀਂ ਹੁੰਦਾ ਇਸ ਚੀਜ਼ ਦੇ ਵੱਲ।
ਵੀਰੇ, ਪਰਮਾਤਮਾ ਨੇ ਸਾਨੂੰ ਇੱਕ ਬਹੁਤ ਹੀ ਅਗੰਮੀ ਸ਼ਕਤੀ ਦਾਤ ਬਖਸ਼ੀ ਹੈ। ਇਸ ਨੂੰ ਬੋਲਦੇ ਨੇ ਕ੍ਰੀਏਟਿਵ ਐਨਰਜੀ, ਬਣਾਉਣ ਵਾਲੀ ਸ਼ਕਤੀ, ਪੈਦਾ ਕਰਨ ਵਾਲੀ ਸ਼ਕਤੀ। ਆਮ ਟਰਮ ਦੇ ਵਿੱਚ, ਮੈਡੀਕਲ ਟਰਮ ਦੇ ਵਿੱਚ ਇਸ ਨੂੰ ਬੋਲਦੇ ਆ ਸੈਕਸ਼ੂਅਲ ਐਨਰਜੀ।
ਹੂੰ
ਤੁਸੀਂ ਸੋਚੋ ਜੋ ਤਾਕਤ ਇੱਕ ਬੱਚੇ ਨੂੰ ਜਨਮ ਦੇ ਸਕਦੀ ਹੈ, ਜੇ ਇਨਸਾਨ ਉਸ ਨੂੰ ਸਮੇਟ ਲਵੇ ਤੇ ਉਹ ਇਨਸਾਨ ਨੂੰ ਕਿੱਥੇ ਨਹੀਂ ਪਹੁੰਚਾ ਸਕਦੀ। It's like a uranium, potent hyper energy ਹੈ ਇਹਦੇ 'ਚ, ਸੋਰਸ ਆਫ ਐਨਰਜੀ। ਜਿਵੇਂ ਨਿਊਕਲੀਅਰ ਐਨਰਜੀ ਹੈ ਨਾ, ਇਹ ਉਹ ਐਨਰਜੀ ਹੈ ਇਨਸਾਨ ਦੇ ਅੰਦਰ।
ਹੂੰ
ਜੋ ਵੀ ਅਸੀਂ ਭੋਜਨ ਕਰਦੇ ਹਾਂ ਸਾਡੇ ਅੰਦਰ ਇਕੱਠੀ ਹੋ ਜਾਂਦੀ ਹੈ ਮੂਲ ਧਾਰਾ ਚੱਕਰ ਦੇ ਵਿੱਚ, at the base of the spine. ਫਿਰ ਉਹ ਐਨਰਜੀ ਸਾਨੂੰ ਹਰ ਇੱਕ ਕਾਰਜ ਵਾਸਤੇ ਚਾਹੀਦੀ। ਕੋਈ ਕੰਮ ਕਾਰ ਕਰਨਾ, ਜਿੱਥੇ ਦਿਮਾਗ ਲਾਉਣਾ, ਸਰੀਰਕ ਪੋਟੈਂਸ਼ੀਅਲ ਚਾਹੀਦਾ, ਉਹ ਐਨਰਜੀ ਉੱਥੇ ਯੂਟੀਲਾਈਜ਼ ਕੀਤੀ ਜਾਂਦੀ ਹੈ। ਅੱਜ ਦੇ ਬੱਚੇ ਨੂੰ ਇਹਦੇ ਬਾਰੇ ਨੌਲੇਜ ਹੀ ਨਹੀਂ ਹੈਗੀ, ਨੌਜਵਾਨ ਨੂੰ ਨੌਲੇਜ ਨਹੀਂ ਹੈਗੀ। ਇੱਥੋਂ ਤੱਕ ਕਿ ਵੱਡੇ ਤੋਂ ਵੱਡੇ ਇੰਸਟੀਟਿਊਸ਼ਨਸ ਕੁਛ ਨਹੀਂ ਸਿਖਾਇਆ ਜਾਂਦਾ।
ਤੁਹਾਨੂੰ ਕੀ ਲੱਗਦਾ ਕਤਰਾਉਂਦੇ ਕਾਹਤੋਂ ਨਹੀਂ ਸਿਖਾਉਣ ਲੱਗੇ?
ਵੀਰੇ, ਗੱਲ ਇੱਦਾਂ ਕਿ ਜਿੰਨਾ ਚਿਰ ਇਨਸਾਨ ਖੁਦ ਉਸ ਰਸਤੇ 'ਤੇ ਨਹੀਂ ਤੁਰਦਾ, ਉਹ ਦੂਸਰੇ ਨੂੰ ਮੋੜ ਨਹੀਂ ਸਕਦਾ।
ਹੂੰ
ਤੁਸੀਂ ਦੂਸਰੇ ਇਨਸਾਨ ਨੂੰ ਉਨਾ ਚਿਰ ਹੀ ਪ੍ਰਭਾਵਿਤ ਕਰ ਸਕਦੇ ਆ ਜਿੰਨਾ ਚਿਰ ਤੁਸੀਂ ਖੁਦ ਉਸ ਰਸਤੇ 'ਤੇ ਤੁਰ ਸਕਦੇ ਆ। ਪਹਿਲੇ ਖੁਦ, ਫਿਰ ਦੂਸਰੇ ਇਨਸਾਨ ਉੱਤੇ ਅਸਰ ਹੋਣਾ। ਜਿਵੇਂ ਹੁਣ ਤੁਹਾਡਾ ਭਰਾ ਦਸ ਸਾਲ ਤੋਂ ਕਦੀ ਖੰਡ ਅਸੀਂ ਵਰਤੀ ਨਹੀਂ, ਇੱਦਾਂ ਹੱਥ ਦੇ ਵਿੱਚ ਫੜ ਕੇ ਨਹੀਂ ਦੇਖੀ।
ਹੂੰ ਹੂੰ
ਅਸੀਂ ਆਪਣੇ ਭੈਣ ਭਰਾਵਾਂ ਨੂੰ ਕਹਿੰਦੇ ਭਾਈ ਗੁੜ ਛਕੋ, ਵਧੀਆ ਸ਼ੱਕਰ ਤਿਆਰ ਕਰਕੇ ਲਿਆਓ, ਉਹ ਅਸਰ ਕਰੇਗੀ ਗੱਲ।
ਹੂੰ ਹੂੰ ਗੁੜ ਸੈਕਸ਼ੂਅਲ ਐਨਰਜੀ ਦੇ ਲਈ।
ਨਹੀਂ, ਗੁੜ ਐਜ਼ ਅ ਜਿਵੇਂ ਆਪਾਂ ਵਧੀਆ ਚੀਜ਼ ਕਹਿ ਸਕਦੇ ਹਾਂ, ਕਿਉਂਕਿ ਖੰਡ ਸਰੀਰ ਵਾਸਤੇ ਬਹੁਤ ਮਾੜੀ ਆ।
ਹੂੰ ਹੂੰ
ਛੋਟੀ ਉਮਰ ਤੋਂ ਹੀ ਅਸੀਂ ਆਈ ਸੀ ਐਸ ਈ ਬੋਰਡ ਦੇ ਵਿੱਚ ਪੜ੍ਹੇ, ਬੱਚਿਆਂ ਨੂੰ ਨਾਲ ਦੇ ਬੱਚੇ ਹੀ ਖਤਮ ਕਰਦੇ। ਡਾਰਕ ਰਿਐਲਿਟੀ ਦੀ ਗੱਲ ਕਰਦੇ ਆ ਵੀ ਭਾਈ ਇਹ ਤੇ ਇਹਦੇ ਪੱਲੇ ਕੱਖ ਨਹੀਂ ਹੈ, ਇਹਦੀ ਗਰਲਫ੍ਰੈਂਡ ਨਹੀਂ ਹੈਗੀ।
ਹੂੰ
ਅੱਠਵੀਂ ਨੌਵੀਂ ਕਲਾਸ ਦੇ ਵਿੱਚ ਹੀ ਬੱਚੇ ਇੱਕ ਦੂਜੇ ਨੂੰ ਟਿਚਰਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਫਿਰ ਸਾਫ਼ ਸਪਸ਼ਟ ਤੌਰ 'ਤੇ ਗੱਲ ਕਰਦੇ ਆ, ਮਾਂ ਬਾਪ ਵੀ ਸੁਣਨਗੇ ਇਸ ਵੀਡੀਓ ਨੂੰ, ਕਿ ਇਹ ਤੇ ਮਰਦ ਹੀ ਨਹੀਂ ਹੈਗਾ, ਇਹ ਮਾਸਟਰਬੇਸ਼ਨ ਨਹੀਂ ਕਰਦਾ।
ਹੂੰ
ਜਦੋਂ ਇਹੋ ਜਿਹੀ ਸੁਸਾਇਟੀ ਮਿਲਣੀ ਆ ਤੇ ਤੁਸੀਂ ਵੇਖੋ ਵੀ ਬੱਚਿਆਂ ਦੀ ਕੀ ਹਾਲਤ ਹੋਏਗੀ। ਤੁਸੀਂ ਗੱਲ ਨੋਟ ਕੀਤੀ ਹੋਣੀ ਆ, ਜਿਹੜੀਆਂ ਲੜਕੀਆਂ ਨੇ, ਬੱਚੀਆਂ ਨੇ, ਪੜ੍ਹਾਈ ਦੇ ਵਿੱਚ ਸਕੂਲ ਟਾਈਮ 'ਤੇ ਜਾਂ ਕਾਲਜ ਟਾਈਮ 'ਤੇ ਬਹੁਤ ਅੱਗੇ ਹੁੰਦੀਆਂ, ਖਾਸ ਕਰਕੇ ਜਿਹੜੇ ਬੱਚੇ ਆ ਜਾਂ ਮੇਲ ਨੇ, ਉਹ ਮੁਕਾਬਲਾ ਨਹੀਂ ਕਰ ਪਾਉਂਦੇ।
ਹੂੰ
ਕਿਉਂ? ਕਿਉਂਕਿ ਬੱਚੀਆਂ ਦਾ ਪੂਰਾ ਧਿਆਨ ਹੁੰਦਾ ਪੜ੍ਹਾਈ 'ਤੇ, ਕੋਈ ਗਲਤ ਆਦਤ ਨਹੀਂ ਹੁੰਦੀ, ਗਲਤ ਰਸਤੇ ਨਹੀਂ ਹੁੰਦੇ, ਬੱਚੀਆਂ ਹੁੰਦੀਆਂ।
ਹੂੰ
ਲੇਕਿਨ ਜਿਹੜੇ ਲੜਕੇ ਆ ਉਹ ਮਿੱਟੀ ਕਰ ਲੈਂਦੇ ਆਪਣੇ ਆਪ ਨੂੰ। ਤੁਸੀਂ ਵੇਖੋ ਉਹਨਾਂ ਦੇ ਗ੍ਰੇਡਸ ਵੀ ਗਿਰ ਜਾਂਦੇ ਆ, ਕੁਝ ਸਮਝ ਨਹੀਂ ਆਉਂਦਾ, ਮਾਈਂਡ ਬਲੈਂਕ ਹੁੰਦਾ, ਕੁਛ ਪੜ੍ਹਾਈ ਨਹੀਂ, ਕੋਈ ਕੁਛ ਨਹੀਂ, ਅਵਾਰਾਗਰਦੀ ਔਰ ਰਿਲੇਸ਼ਨਸ਼ਿਪ ਦੇ ਵਿੱਚ ਪਏ ਰਹਿਣਾ, ਬਸ ਆਹੀ ਕੰਮ ਆ, ਲੜਾਈ ਝਗੜੇ। ਪੈਂਦੇ ਸੱਟੇ ਹਰ ਇੰਸਟੀਟਿਊਸ਼ਨ ਦੇ ਵਿੱਚ ਸੈਲੀਬੇਸੀ, ਲੰਗੋਟ ਦਾ ਪੱਕਾ ਹੋਣਾ, ਬ੍ਰਹਮਚਰਿਆ, ਜਤ ਸਤ, ਇਹਦੇ ਬਾਰੇ ਦੱਸਣਾ ਬਹੁਤ ਜ਼ਰੂਰੀ ਆ।
ਹੂੰ।
ਪੰਜਾਬੀ ਜਾਣੇ ਜਾਂਦੇ ਸੀਗੇ ਸਿਹਤ ਨਾਲ, ਸਰੀਰਾਂ ਦੇ ਨਾਲ, ਤਿੱਖੇ ਦਿਮਾਗਾਂ ਦੇ ਨਾਲ, ਤੇ ਹੁਣ ਪੰਜਾਬੀ ਕਿੱਥੋਂ ਜਾਣੇ ਜਾਂਦੇ ਆ? ਢਿੱਡਾਂ ਦੇ ਨਾਲ, ਬਿਮਾਰੀਆਂ ਦੇ ਨਾਲ, ਸਟ੍ਰੈਸ ਦੇ ਨਾਲ, ਕਮਜ਼ੋਰੀਆਂ ਦੇ ਨਾਲ। ਪੰਜਾਬ ਦੇ ਵਿੱਚ ਜੋ ਸੈਂਟਰਸ ਖੁੱਲ੍ਹੇ ਨੇ, ਬੱਚਿਆਂ ਬੱਚਾ ਨਹੀਂ ਜਿਨ੍ਹਾਂ ਨੂੰ ਪੈਦਾ ਹੁੰਦਾ, ਇੱਕ ਬਹੁਤ ਵੱਡੀ ਚਪੇੜ ਹੈ ਪੰਜਾਬੀਆਂ ਉੱਤੇ। ਕਿਵੇਂ ਹੋ ਗਿਆ ਸਭ? ਕਿਉਂਕਿ ਪੰਜਾਬੀ ਆਪਣੇ ਰੂਟਸ ਤੋਂ ਟੁੱਟ ਚੁੱਕੇ।